ਹੱਕਾਂ ਦੀ ਗੱਲ ਕਰਨ ਨੂੰ ਤੱਤੀ ਗੱਲ ਕਹਿੰਦੇ ਆ। ਵੀ ਹਾਂ, ਆਪਾਂ ਜੀ ਦੇਖੀਏ ਵੀ ਆਪਦੇ ਹੱਕਾਂ ਦੀ ਗੱਲ, ਆਪਾਂ ਇਹ ਕਹੀਏ ਕਿ ਯਾਰ ਅਸੀਂ ਆਪਦੇ ਹੱਕਾਂ ਦੀ ਗੱਲ ਕਰਨੀ ਆ, ਆਪਦੇ ਰਾਈਟਸ ਦੀ ਗੱਲ ਕਰਨੀ, ਉਹਨਾਂ ਨੂੰ ਐਂ ਲੱਗਣ ਲੱਗ ਗਿਆ ਜੇ ਕੋਈ ਮਾੜੀ ਜਿਹੀ ਵੀ ਆਪਦੇ ਹੱਕ ਦੀ ਗੱਲ ਕਰੂਗਾ ਨਾ ਵੀ ਉਹ ਮਰਵਾ ਦੇਣਗੇ, ਕਿਉਂਕਿ ਸਟੇਟ ਕਰਦੀ ਰਹੀ ਆ ਇਹ।
ਸਾਡੀ ਮੰਗ ਕੱਲਾ ਸੈਨੇਟ ਦੀਆਂ ਚੋਣਾਂ ਕਰਾਉਣਾ ਨਹੀਂ, ਸਾਡੀ ਮੰਗ ਇਹ ਹੈ ਵੀ ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ।
ਸਾਡੀਆਂ ਕੁਝ ਮੰਗਾਂ ਇੱਥੋਂ ਦੀ ਵੀਸੀ ਤੋਂ ਵੀ ਸੀਗੀ, ਇੱਥੋਂ ਦੇ ਪ੍ਰਸ਼ਾਸਨ ਤੋਂ ਸੀਗੀਆਂ ਵੀ ਇਹਨਾਂ ਨੇ ਪਿਛਲੇ ਸਾਲ ਸੈਨੇਟ ਲਈ ਹੀ ਪ੍ਰੋਟੈਸਟ ਕਰਦੇ ਵਿਦਿਆਰਥੀਆਂ ਦੇ ਉੱਤੇ ਲਾਠੀ ਚਾਰਜ ਕਰਵਾ ਕੇ ਉਹਨਾਂ ਤੇ ਹੀ ਪਰਚੇ ਮੜੇ ਹੋਏ ਨੇ। ਇਹ ਗੱਲ ਹੈ ਵੀ ਤੁਸੀਂ ਉਹ ਪਰਚੇ ਰੱਦ ਕਰੋ, ਕੁਐਸਚਨਿੰਗ ਪਾਓ ਉਹਨਾਂ ਦੀ।
ਇਹ ਸਾਡੀ ਵਿਰਾਸਤ ਹੈ, ਸਾਡੀ ਧਰੋਹਰ ਹੈ, ਇਸ ਖਿੱਤੇ ਲਈ ਬਣਾਈ ਗਈ ਯੂਨੀਵਰਸਿਟੀ ਹੈ, ਇਹਨੂੰ ਪੰਜਾਬ ਨੂੰ ਸੌਂਪਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ। Raabta ਤੇ ਅੱਜ ਦਾ ਫੇਰ ਸਵਾਗਤ ਕਰਦੇ ਹਾਂ। ਅੱਜ ਬੜੀ ਖੁਸ਼ਖਬਰੀ ਦੀ ਗੱਲ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਯੂਨੀਵਰਸਿਟੀ ਬਚਾਓ ਪ੍ਰੋਟੈਸਟ ਚੱਲ ਰਿਹਾ ਸੀ, ਉਹਦੇ ਵਿੱਚ ਸਾਡੇ ਸਟੂਡੈਂਟਾਂ ਨੇ, ਸਾਡੀਆਂ ਜਥੇਬੰਦੀਆਂ ਨੇ ਜਿੱਤ ਹਾਸਲ ਕਰ ਲਈ ਆ। ਦਿੱਲੀ ਵੱਲੋਂ ਨੋਟੀਫਿਕੇਸ਼ਨ ਆ ਚੁੱਕੀ ਆ ਕਿ ਚੋਣਾਂ ਦਾ ਐਲਾਨ ਹੋ ਗਿਆ। ਇਹ ਜੋ ਪ੍ਰੋਟੈਸਟ ਚੱਲ ਰਿਹਾ ਸੀ ਲਗਭਗ 26 ਦਿਨਾਂ ਤੋਂ, ਇਹਦੇ ਦੋ ਕਾਰਨ ਸੀ। ਪਹਿਲਾਂ ਤਾਂ ਜੋ ਸਰਕਾਰੀ ਨੋਟੀਫਿਕੇਸ਼ਨ ਆਈ ਸੀ ਕਿ ਸੈਨੇਟ ਨੂੰ ਭੰਗ ਕਰ ਦਿੱਤਾ ਜਾਊਗਾ, ਕਿ ਯੂਨੀਵਰਸਿਟੀ ਨੂੰ ਸਰਕਾਰੀ ਪ੍ਰਸ਼ਾਸਨ ਦੇ ਅੰਡਰ ਕਰ ਲਿਆ ਜਾਊਗਾ, ਉਹਦੇ ਤੇ ਜਿੱਤ ਹਾਸਲ ਕੀਤੀ, ਉਹ ਨੋਟੀਫਿਕੇਸ਼ਨ ਨੂੰ ਰੱਦ ਕਰਵਾਇਆ ਗਿਆ। ਦੂਜੀ ਮੰਗ ਸੀ ਕਿ ਜੋ ਸੈਨੇਟ ਦੀਆਂ ਚੋਣਾਂ ਪਿਛਲੇ 2 ਸਾਲਾਂ ਤੋਂ ਪੈਂਡਿੰਗ ਸੀ, ਉਹਨਾਂ ਦਾ ਡੇਟ ਐਲਾਨ ਕੀਤੀ ਜਾਵੇ ਤੇ ਉਹਨਾਂ ਦਾ ਸਕੇਜੂਲ ਵੀ ਹੁਣ ਆ ਗਿਆ ਹੈ। ਇਹ ਦੂਜੀ ਮੰਗ ਵੀ ਪ੍ਰਵਾਨ ਹੋ ਗਈ ਆ ਤੇ ਸਾਡੇ ਸਟੂਡੈਂਟਾਂ ਨੇ, ਸਾਡੀ ਜਥੇਬੰਦੀਆਂ ਨੇ ਇਹਦੇ ਤੇ ਵੀ ਜਿੱਤ ਹਾਸਲ ਕਰ ਲਈ ਆ। ਨੋਟੀਫਿਕੇਸ਼ਨ ਆਉਣ ਤੋਂ ਬਾਅਦ ਜਦੋਂ ਇਸ ਪ੍ਰੋਟੈਸਟ ਦੇ ਲੀਡਰਾਂ ਨੇ, ਜੋ ਅੱਗੇ ਹੋ ਕੇ ਪ੍ਰੋਟੈਸਟ ਦੇ ਵਿੱਚ ਲੜ ਰਹੇ ਸੀ ਸਰਕਾਰ ਦੇ ਨਾਲ, ਉਹਨਾਂ ਨੇ ਸਟੇਟਮੈਂਟ ਦਿੱਤੀ ਆ ਕਿ ਅਸੀਂ ਇਕੱਠੇ ਹੋ ਕੇ ਫੈਸਲਾ ਕਰਾਂਗੇ, ਆਪਸ ਵਿੱਚ ਗੱਲਬਾਤ ਕਰਨ ਤੋਂ ਬਾਅਦ ਅਸੀਂ ਅੱਗੇ ਦੀ ਸਟੇਟਮੈਂਟ ਦੇਵਾਂਗੇ ਕਿ ਅਸੀਂ ਅੱਗੇ ਕੀ ਕਾਰਵਾਈ ਕਰਨੀ ਆ ਤੇ ਇਹ ਮੋਰਚਾ ਕਿੱਧਰ ਨੂੰ ਜਾਊਗਾ। ਕਿਉਂਕਿ ਉਹਨਾਂ ਦੀਆਂ ਕੁਝ ਕੁ ਹੋਰ ਮੰਗਾਂ ਵੀ ਨੇ, ਜਿਨ੍ਹਾਂ ਦੇ ਵਿੱਚ ਇੱਕ ਤਾਂ ਇਹ ਹੈ ਕਿ ਇਹ ਜੋ ਸੈਨੇਟ ਦੀਆਂ ਚੋਣਾਂ ਸੀ, ਇਹ 2 ਸਾਲਾਂ ਤੋਂ ਪੈਂਡਿੰਗ ਸੀਗੀਆਂ। ਇਹਦੇ ਲਈ ਪਹਿਲਾਂ ਵੀ ਪ੍ਰੋਟੈਸਟ ਹੋਇਆ ਪਿਛਲੇ ਸਾਲ, ਉਹਦੇ ਵਿੱਚ ਕੁਝ ਸਟੂਡੈਂਟਾਂ ਦੇ ਉੱਤੇ ਕੇਸ ਵੀ ਦਰਜ ਕਰਵਾਏ ਗਏ ਤੇ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਲਾਠੀ ਚਾਰਜ ਵੀ ਕਰਵਾਇਆ ਗਿਆ ਸੀਗਾ। ਉਹਨਾਂ ਤੇ ਜੇ ਉਹ ਕੇਸ ਹੋਏ ਨੇ, ਉਹਨਾਂ ਨੂੰ ਵਾਪਸ ਲਿਆ ਜਾਵੇ। ਉਹ ਸਟੂਡੈਂਟ ਜੋ ਸਸਪੈਂਡ ਹੋਏ ਸੀ, 13 ਸਟੂਡੈਂਟ ਸੀ ਉਹ, ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਵੇ। ਤੇ ਇੱਕ ਜੋ ਇਹਨਾਂ ਦੀ ਹੋਰ ਮੰਗ ਆ, ਉਹ ਇਹ ਆ ਕਿ ਪੰਜਾਬ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਦਾ ਦਰਜਾ ਦਿੱਤਾ ਜਾਵੇ। ਪੰਜਾਬ ਰਾਜ ਦੀ ਸਟੇਟ ਯੂਨੀਵਰਸਿਟੀ ਬਣਾਉਣ ਦੇ ਲਈ ਮੰਗ ਕੀਤੀ ਜਾ ਰਹੀ ਆ, ਜਿਸ ਤੇ ਅੱਗੇ ਸੋਚ ਵਿਚਾਰ ਕਰਕੇ ਕੀ ਫੈਸਲਾ ਹੋਣਾ ਇਹ ਦੱਸਿਆ ਜਾਵੇਗਾ।
ਤੇ ਜੋ 13 ਸਟੂਡੈਂਟ ਸੀ ਜਿਨ੍ਹਾਂ ਤੇ ਕੇਸ ਹੋਏ ਨੇ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਸੀ, ਉਹਨਾਂ ਬਾਰੇ ਵੀ ਵੀਸੀ ਦੇ ਨਾਲ ਮੀਟਿੰਗ ਸੀ ਉਹਨਾਂ ਦੀ। ਉਹਦੇ ਬਾਰੇ ਵੀ ਯੂਨੀਵਰਸਿਟੀ ਦੀ ਵੀਸੀ ਨਾਲ ਗੱਲ ਕਰਨ ਤੋਂ ਬਾਅਦ ਕੀ ਫੈਸਲਾ ਨਿਕਲਦਾ, ਉਸ ਦੇ ਬਾਰੇ ਵੀ ਦੱਸਿਆ ਜਾਊਗਾ। ਜ਼ਬਾਨੀ ਐਗਰੀਮੈਂਟ ਤਾਂ ਹੋ ਚੁੱਕਿਆ ਕਈ ਦਿਨਾਂ ਤੋਂ, ਪਰ ਤੁਹਾਨੂੰ ਪਤਾ ਹੀ ਆ ਕਿ ਜ਼ਬਾਨੀ ਐਗਰੀਮੈਂਟ ਦਾ ਅੱਜ ਕੱਲ੍ਹ ਕੋਈ ਭਰੋਸਾ ਨਹੀਂ। ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਲਿਖਤ ਦੇ ਵਿੱਚ ਇਸ ਦੇ ਉੱਤੇ ਕੀ ਸਟੂਡੈਂਟਾਂ ਤੋਂ ਕੇਸ ਵਾਪਸ ਲਏ ਜਾਣਗੇ ਜੋ ਇਹਨਾਂ ਦੇ ਵਿਰੁੱਧ ਦਰਜ ਕਰਵਾਏ ਗਏ ਨੇ, ਤੇ ਉਹਨਾਂ ਦੀ ਸਸਪੈਂਸ਼ਨਾਂ ਵੀ ਕੈਂਸਲ ਕੀਤੀਆਂ ਜਾਣਗੀਆਂ। ਇਸ ਬਾਰੇ ਗੱਲਬਾਤ ਹੋਣੀ ਆ, ਲਿਖਤ ਦੇ ਵਿੱਚ ਇਹ ਐਗਰੀਮੈਂਟ ਲੈਣਾ ਯੂਨੀਵਰਸਿਟੀ ਵੱਲੋਂ। ਦੇਖਦੇ ਹਾਂ ਇਹਦਾ ਕੀ ਫੈਸਲਾ ਨਿਕਲਦਾ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਸੀਂ ਸਾਡੇ ਵੱਲੋਂ, ਜੋ ਉਹਨਾਂ ਨੇ ਇਹ ਬਹੁਤ ਵੱਡਾ ਕੰਮ ਕੀਤਾ, ਬਹੁਤ ਵੱਡੀ ਜੰਗ ਜਿੱਤੀ ਆ ਯੂਨੀਵਰਸਿਟੀ ਨੂੰ ਨਿਰਪੱਖ ਰੱਖਣ ਦੇ ਲਈ, ਯੂਨੀਵਰਸਿਟੀ ਦੇ ਵਿੱਚ ਸਾਰੇ ਸਟੂਡੈਂਟਾਂ ਦੇ ਹੱਕਾਂ ਨੂੰ ਬਚਾਉਣ ਦੇ ਲਈ ਇਹ ਅੰਦੋਲਨ ਚਲਾਇਆ ਗਿਆ ਸੀ ਤੇ ਇਸ ਦੇ ਵਿੱਚ ਜਿੱਤ ਹਾਸਲ ਕਰਕੇ ਬਹੁਤ ਮਾਣ ਦੀ ਗੱਲ ਆ ਇਹ ਸਾਡੇ ਸਟੂਡੈਂਟਾਂ ਲਈ, ਸਾਡੇ ਜਥੇਬੰਦੀਆਂ ਲਈ, ਜਿਨ੍ਹਾਂ ਨੇ ਅੱਗੇ ਹੋ ਕੇ ਇਹ ਕੰਮ ਕੀਤਾ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਤੇ ਸਾਡੇ ਚੈਨਲ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ SUBSCRIBE ਕਰੋ, LIKE ਕਰੋ, ਸ਼ੇਅਰ ਕਰੋ ਜੀ। ਤੇ ਅੱਜ ਦੇ ਲਈ ਤੁਹਾਡੇ ਤੋਂ ਲੈਂਦੇ ਹਾਂ ਅਲਵਿਦਾ। ਸਤਿ ਸ਼੍ਰੀ ਅਕਾਲ ਜੀ।